ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਅਤੇ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਆਈਪੀਐਸ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਅੰਦਰ ਕੋਈ ਵੀ ਨਸ਼ਾ ਤਸਕਰ ਜਾਂ ਲੁੱਟ ਖੋਹ ਕਰਨ ਵਾਲਾ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਲੜੀ ਦੇ ਤਹਿਤ ਜਿਹੜਾ ਯੁੱਧ ਨਸ਼ਾ ਵਿਰੁੱਧ ਸਾਡਾ ਚੱਲ ਰਿਹਾ, ਉਹਦੇ ਤਹਿਤ ਇੰਚਾਰਜ ਸੀਆਈਏ ਇੰਸਪੈਕਟਰ ਅਮਰਿੰਦਰ ਸਿੰਘ ਦੀ ਨਿਗਰਾਨੀ ਹੇਠ ਏਐਸਆਈ ਹਾਕਮ ਸਿੰਘ ਸਮੇਤ ਪੁਲਿਸ ਪਾਰਟੀ ਢਿਲਵਾਂ ਕਲਾਂ ਜਾ ਰਹੇ ਸੀ। ਜਿਹੜੇ ਢਿਲਵਾਂ ਦੇ ਬੰਦ ਘਰਾਟ ਪਏ ਨੇ, ਉੱਥੇ ਉਹਨਾਂ ਨੂੰ ਇੱਕ ਸ਼ੱਕੀ ਹਾਲਤ 'ਚ ਸਵਿਫਟ ਕਾਰ ਖੜ੍ਹੀ ਦਿਸੀ। ਜਦੋਂ ਉਹਦੀ ਸਰਚ ਕੀਤੀ, ਉਸ ਸੀ ਲਵਪ੍ਰੀਤ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਬੀੜ ਰਾਊਕੇ, ਜ਼ਿਲ੍ਹਾ ਮੋਗਾ। ਤੇ ਇਹਦੀ ਸਰਚ ਕਰਨ ਤੇ ਇੱਕ ਸੌ ਬੱਤੀ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ, ਜਿਹਦੇ ਸੰਬੰਧ 'ਚ ਮੁਕੱਦਮਾ ਨੰਬਰ ਬਾਈ ਬਟਾ ਛੱਬੀ ਅੰਡਰ ਸੈਕਸ਼ਨ ਇੱਕੀ ਬੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਪੀਐਸ ਸਦਰ ਕੋਟਕਪੂਰਾ ਦਾ ਰਜਿਸਟਰ ਕੀਤਾ ਗਿਆ। ਜਦੋਂ ਇਹ ਪੁੱਛਗਿੱਛ ਕੀਤੀ ਤਾਂ ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਤਿੰਨ ਐਨਡੀਪੀਐਸ ਦੇ ਤੇ ਇੱਕ ਆਈਪੀਸੀ ਦਾ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ। ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਸਰ, ਹੁਣ ਤੱਕ ਕਿੰਨੇ ਕੁ ਅਹ, ਨਸ਼ਾ ਸੌਦਾਗਰ ਜਿਹੜੇ ਫੜੇ ਗਏ ਹੈਗੇ ਆ, ਕਿੰਨੇ ਤੇ ਮਾਮਲੇ ਦਰਜ ਹੋਏ ਆ?
ਅਮ ਪੱਕਾ ਹੀ ਤੁਸੀਂ ਰੋਜ਼ ਹੀ ਸਾਡੀ ਇੰਟਰਵਿਊ ਕਰਦੇ ਹੋ, ਤਕਰੀਬਨ ਡੇਲੀ ਅਸੀਂ ਸਾਡੇ ਪੰਜ ਸੱਤ ਜਿਹੜੇ ਮੁਲਜ਼ਮ ਐਨਡੀ ਵਾਲੇ ਫੜੇ ਹੁੰਦੇ ਆ, ਪਰਚਾ ਦਰਜ ਕਰਕੇ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਖੰਗਾਲ ਕੇ ਵੀ ਉਹਨਾਂ ਨੂੰ ਕਾਬੂ ਕੀਤਾ ਜਾਂਦਾ।
ਸਰ, ਕੁਝ ਜਿਹੜੀ ਹੈਗੇ ਆ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ, ਅ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹਨਾਂ ਨੂੰ ਸਾਰੇ ਜਿਹੜੇ ਮਾੜੇ ਕੰਮ ਕਰਨ ਵਾਲਿਆਂ ਨੂੰ ਮੇਰਾ ਮੈਸੇਜ ਹੈ ਵੀ ਆਪਦਾ ਮਾੜੇ ਕੰਮ ਛੱਡ ਦੇਣ, ਨਹੀਂ ਤਾਂ ਕਾਨੂੰਨ ਦੇ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ ਤੇ ਕਾਰਵਾਈ ਭੁਗਤਣ ਨੂੰ ਤਿਆਰ ਰਹਿਣ। ਇਸੇ ਤਰ੍ਹਾਂ ਇੱਕ ਏਐਸਆਈ ਦਰਸ਼ਨ ਸਿੰਘ ਨਾਰਾਇਣ ਸੀਏ ਜੈਤੋ ਲੱਗੇ ਆ, ਇਹ ਘਰ ਰੋੜੀਕਪੂਰੇ ਤੋਂ ਕਾਸਮ ਭੱਟੀ ਨੂੰ ਜਾ ਰਹੇ ਸੀਗੇ। ਇਹਨਾਂ ਨੇ ਇੱਥੇ ਰੋਡ ਤੇ ਇਹਨਾਂ ਨੂੰ ਤਿੰਨ ਬੰਦੇ ਜਿਹੜੇ ਦੋ ਬੰਦੇ ਮੋਟਰਸਾਈਕਲ ਤੇ ਸ਼ੱਕੀ ਖੜੇ ਦਿਸੇ। ਜਦੋਂ ਉਹਦੇ ਸਰਚ ਕੀਤੀ ਤਾਂ ਉਹਨਾਂ ਪਾਸੋਂ ਇਕਵੰਜਾ ਗ੍ਰਾਮ ਚਿੱਟਾ ਜਿਹੜਾ ਬਰਾਮਦ ਹੋਇਆ। ਇਹਦੇ ਸੰਬੰਧ 'ਚ ਮੁਕੱਦਮਾ ਨੰਬਰ ਤੇਈ ਬਟਾ ਛੱਬੀ under section N D P S P S Jaito ਦਾ ਰਜਿਸਟਰ ਕਰਕੇ ਅੱਜ ਉਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਾਂਗੇ। ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।